ਜੇ ਤੁਸੀਂ ਕਿਸਾਨੀ ਸੰਘਰਸ਼ ਨੂੰ ਕਵਰ ਕਰਨ ਦੇ ਲਈ ਔਰ ਦੇਸ਼ ਦੇ ਕੋਨੇ-ਕੋਨੇ ਤੱਕ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੀ ਆਵਾਜ਼ ਨੂੰ ਪਚਾਰਿਓ ਤੁਹਾਡਾ ਧੰਨਵਾਦ ਅੱਜ ਅਸੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਮਿਲ ਕੇ ਆਏ ਹਾਂ ਕਿ ਮੇਰੇ ਨਾਲ ਸੱਜੇ ਪਾਸੇ ਸਾਡੇ ਮਿਲਕ ਫੈਡ ਦੇ ਚੇਅਰਮੈਨ ਨਰਿੰਦਰ ਸ਼ੇਰਗਿੱਲ ਜੀ ਸਰਦਾਰ ਬੰਜੀਤ ਸਿੰਘ ਬਲਾਸਪੁਰੀ ਜੀ ਐਮਐਲਏ ਸਹਿਵਾਨ ਅਤੇ ਕਬੇ ਪਾਸੇ ਸਰਦਾਰ ਪ੍ਰਿੰਸੀਪਲ ਬੁਧਰਾਮ ਜੀ ਐਮਐਲਏ ਬੜਦਾੜਾ ਸਰਦਾਰ ਕਰਮਜੀਤ ਸਿੰਘ ਜੀ ਅਨਮੋਲ ਜਿਹੜੇ ਕਿ ਫਿਲਮ ਜਗਤ ਦੇ ਵੱਡੇ ਸtare ਨੇਗੇ ਅਤੇ ਹੋਰ ਬਹੁਤ ਸਾਰੇ ਸਾਥੀ ਅੱਜ ਸਰਦਾਰ ਜਗਜੀਤ ਸਿੰਘ ਦੱਲੇਵਾਲ ਸਾਹਿਬ ਨੂੰ ਮਿਲ ਕੇ ਆਏਗੇ ਬੜੀ ਚੜ੍ਹਦੀ ਕਲਾ ਦੇ ਅੰਦਰ ਨੇਗੇ ਔਰ ਬੜੇ ਦ੍ਰਿੜ ਇਰਾਦੇ ਦੇ ਨਾਲ ਇੱਕ ਵੱਡਾ ਸੰਘਰਸ਼ ਦੇਸ਼ ਦੇ ਕਿਸਾਨ ਲਈ ਲੜ ਰਹੇ ਨੇਗੇ ਦੇਸ਼ ਦੇ ਮਜ਼ਦੂਰ ਲਈ ਲੜ ਰਹੇ ਨੇਗੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵਾਲੀ ਲੜ ਰਹੇ ਨੇ ਕਿ ਕਿ ਕਿਸ ਤਰ੍ਹਾਂ ਦੇਸ਼ ਦੀ ਕਿਸਾਨੀ ਕਿਸ ਤਰ੍ਹਾਂ ਦੇਸ਼ ਦਾ ਮਜ਼ਦੂਰ ਜਿਹੜਾ ਬਚਾ ਕੇ ਰੱਖਣਾਗਾ ਉਹਦੇ ਲਈ ਮੈਂ ਬੜਾ ਆਸਮੰਦਾਂਗਾ ਕਿ ਬੜੇ ਉਹ ਕਮਿਟਿਡ ਨੇਗੇ ਬੜੇ ਦ੍ਰਿੜ ਇਰਾਦੇ ਦੇ ਉਹਨਾਂ ਨੇ ਜਿਹੜੇ ਸ਼ਬਦ ਨੇ ਸਾਨੂੰ ਕਹੇ ਕਿ ਮੈਂ ਬਿਲਕੁਲ ਆਪਣੇ ਖੂਨ ਦਾ ਕਤਰਾ-ਕਤਰਾ ਬਹਾ ਕੇ ਵੀ ਜਿਹੜਾ ਕਿਸਾਨੀ ਸੰਘਰਸ਼ਾ ਇਹ ਜਿੱਤ ਪ੍ਰਾਪਤ ਕਰਨੀ ਹੈ ਸੋ ਮੈਂ ਮੈਂ ਆਪਣੇ ਵੱਲੋਂ ਵੀ ਆਪਣੇ ਪਰਿਵਾਰ ਵੱਲੋਂ ਵੀ ਸਮੁੱਚੇ ਸਾਡੇ ਸਾਰੇ ਸਾਥੀਆਂ ਵੱਲੋਂ ਉਹਨਾਂ ਦਾ ਇਸ ਗੱਲੋਂ ਧੰਨਵਾਦ ਕਰ ਰਿਹਾ ਕਿ ਉਹ 21ਵੀਂ ਸਦੀ ਦੇ ਅੰਦਰ ਦੇਸ਼ ਦੇ ਕਿਸਾਨ ਨੂੰ ਬਚਾਉਣ ਦੀ ਦੇਸ਼ ਦੀ ਕਿਸਾਨੀ ਨੂੰ ਬਦਲਣ ਦੀ ਲੜਾਈ ਜਿਹੜੀ ਆ ਉਹ ਲੜ ਰਹੇ ਨੇਗੇ ਕਿ ਕਿਤਰਾ ਹੋਏਗਾ ਜੀ ਲਗਾਤਾਰ ਸਾਰੀਆਂ ਪਾਰਟੀਆਂ ਦੇ ਆਖੋ-ਖੋਰੀ ਨੇ ਕਿਸਾਨ ਕਹਿ ਰਹੇ ਨੇ ਕਿ ਦਿਮਾਗ ਇੰਦਰ ਦੇ ਪਰਬੰਨ ਨਹੀਂ ਰਿਹਾ 32 ਦਿਨ ਹੋ ਚੁੱਕੇ ਨੇ ਡਾਕਟਰ ਕਹਿ ਰਹੇ ਕਿ ਕਿਸੇ ਸਮੇਂ ਕੋਈ ਅੰਤ ਭਾਗੀ ਖਬਰ ਆ ਸਕਦੀ ਹੈ ਕਿਉਂਕਿ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਨੇ ਪਹਿਲਾਂ ਜਦੋਂ ਕਿਸਾਨੀ ਅੰਦੋਲਨ ਦਾ ਫਰਸਟ ਫੇਜ ਚੱਲਿਆ ਸੀ ਜਦੋਂ ਦਿੱਲੀ ਦੇ ਟਿੱਕਰੀ ਬਾਰਡਰ ਤੇ ਸਿੰਘੂ ਬਾਰਡਰ ਤੇ ਬਹੁਤ ਵੱਡਾ ਸੰਘਰਸ਼ ਹੋਇਆ ਸੀ ਜਦੋਂ ਕਿਸਾਨ ਨੂੰ ਸਿੱਧੇ ਤੌਰ ਤੇ ਮਾਰਨ ਦਾ ਯਤਨ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਨੇ ਕੀਤਾ ਸੀ ਉਸ ਸਮੇਂ ਲਗਭਗ 13-14 ਮਹੀਨਿਆਂ ਤੋਂ ਬਾਅਦ ਦੇਸ਼ ਦੇ ਜਿਹੜੇ ਹੁਕਮਰਾਨ ਸੀ ਮੋਦੀ ਸਾਹਿਬ ਸੀ ਚੁੱਕੇ ਸੀ ਉਸ ਸਮੇਂ ਉਹ ਬਲੈਕ ਲਾ ਉਹ ਕਾਲੇ ਕਾਨੂੰਨ ਜਿਹੜੇ ਵਾਪਸ ਹੋਏ ਸੀਗੇ ਸੋ ਮੈਨੂੰ ਪੂਰਨ ਆਸ ਆ ਕਿ ਕੇਂਦਰ ਸਰਕਾਰ ਨੂੰ ਚੁੱਕਣਾ ਪਊਗਾ ਔਰ ਗੱਲ ਕਰਨੀ ਪਊ ਔਰ ਮਾਮਲੇ ਦਾ ਹੱਲ ਉਹ ਗੱਲਬਾਤ ਰਾਹੀਂ ਨਿਕਲਦਾਗਾ ਮੈਂ ਸਮਝਦਾ ਕੇਂਦਰ ਸਰਕਾਰ ਨੂੰ ਭਾਰਤ ਜਨਤਾ ਪਾਰਟੀ ਜਿੱਦ ਛੱਡਣੀ ਚਾਹੀਦੀ ਆ ਅਸੀਂ ਸਾਰੇ ਤਿਆਰ ਆ ਪਹਿਲਾਂ ਵੀ ਅਸੀਂ ਜਦੋਂ ਪੁਰਾਣੇ ਸਮੇਂ ਗੱਲਬਾਤ ਸ਼ੁਰੂ ਹੋਈ ਸੀ ਉਸ ਸਮੇਂ ਵੀ ਅਸੀਂ ਬੈਠੇ ਸੀ ਅੱਜ ਵੀ ਅਸੀਂ ਤਿਆਰ ਆ ਅਸੀਂ ਕਹਿੰਦੇ ਗੱਲਬਾਤ ਕਰੋ ਮਸਲੇ ਦਾ ਆਪਾਂ ਹੱਲ ਕਰੀਏ ਇਹ ਮਰਦ ਸਪਰੀਮ ਕੋਰਟ ਦੇ ਵੱਲੋਂ ਕਿਹਾ ਗਿਆ ਕਿ ਟੀਮਾ ਸਾਹਿਬ ਨੂੰ ਸਰਕਾਰੀ ਹਸਪਤਲ ਦਾਖਲ ਕਰਾਇਆ ਗਿਆ ਵੇਖੋ ਅੱਜ ਮੈਂ ਜਦੋਂ ਡੱਲੇਵਾਲ ਸਾਹਿਬ ਨਾਲ ਅਸੀਂ ਗੱਲਬਾਤ ਕਰ ਰਹੇ ਸੀ ਤਾਂ ਉਸ ਸਮੇਂ ਉਹਨਾਂ ਦੇ ਸਾਰੇ ਸਾਥੀਆਂ ਨੇ ਦੱਸਿਆ ਕਿ ਆਨਰੇਬਲ ਸੁਪਰੀਮ ਕੋਰਟ ਨੇ ਇੱਕ ਜਿਹੜਾ ਆਰਡਰ ਜਾਰੀ ਕੀਤਾਗਾ ਜਿਹਦੇ ਵਿੱਚ ਕਿਸੇ ਨੇ ਕੰਟੈਂਪਟ ਪਾਈ ਆ ਕਿ ਪੰਜਾਬ ਸਰਕਾਰ ਤੁਰੰਤ ਉਹਨਾਂ ਨੂੰ ਮੈਡੀਕਲ ਸਹੂਲਤਾਂ ਦੇਵੇ ਜਾਂ ਉਹਨਾਂ ਨੂੰ ਹਸਪਤਲ ਦੇ ਅੰਦਰ ਸ਼ਿਫਟ ਕਰੇ ਸੋ ਇਸ ਤਰ੍ਹਾਂ ਦੀ ਡਾਇਰੈਕਸ਼ਨ ਅੱਜ ਆਨਰੇਬਲ ਸੁਪਰੀਮ ਕੋਰਟ ਵੱਲੋਂ ਦੇਖਣ ਨੂੰ ਮਿਲੀਆਂ ਨੇ ਕਿ ਮੈਂ ਸਮਝਦਾ ਦੇਸ਼ ਦੀ ਸੁਪਰੀਮ ਕੋਰਟ ਨੂੰ ਚਾਹੀਦਾਗਾ ਕਿ ਉਹ ਸਾਨੂੰ ਡਾਇਰੈਕਸ਼ਨਾਂ ਕਰਨ ਦੀ ਬਜਾਏ ਜਾਂ ਦੱਲਿਆਲ ਸਾਹਿਬ ਨੂੰ ਡਾਇਰੈਕਸ਼ਨ ਜਾਰੀ ਕਰਨ ਦੀ ਬਜਾਏ ਜਾਂ ਭਾਰਤੀ ਜਨਤਾ ਪਾਰਟੀ ਸੌਰੀ ਭਾਰਤੀ ਕਿਸਾਨ ਜਿਨ੍ਹਾਂ ਨੂੰ ਜਿਹੜੀਆਂ ਡਾਇਰੈਕਸ਼ਨਾਂ ਕਰਨ ਦੀ ਬਜਾਏ ਸਿੱਧਾ ਉਹ ਕੇਂਦਰ ਸਰਕਾਰ ਨੂੰ ਡਾਇਰੈਕਸ਼ਨਾਂ ਜਾਰੀ ਕਰੇ ਕੇਂਦਰ ਸਰਕਾਰ ਨੂੰ ਡਾਇਰੈਕਸ਼ਨਾਂ ਜਾਰੀ ਕਰੇ ਔਰ ਦੱਲਿਆਲ ਸਾਹਿਬ ਨੇ ਤਾਂ ਖੁਦ ਲੈਟਰ ਦੋ ਲੈਟਰ ਜਿਹੜੇ ਨੇ ਪ੍ਰਧਾਨ ਮੰਤਰੀ ਸਾਹਿਬ ਨੂੰ ਲਿਖੇ ਨੇਗੇ ਗੱਲਬਾਤ ਦਾ ਖੁਦ ਜਿਹੜਾ ਉਹਨਾਂ ਨੇ ਪੇਸ਼ ਕਰ ਕੀਤੀ ਹੈ ਕਿ ਗੱਲਬਾਤ ਕਰੋ ਸੋ ਮੈਂ ਸਮਝਦਾ ਉਹਨਾਂ ਲੈਟਰਾਂ ਦੇ ਉੱਤੇ ਕਗਨੀਸ਼ੈਂਸ ਲੈਣੀ ਚਾਹੀਦੀ ਹੈ ਉਹਨਾਂ ਲੈਟਰਾਂ ਤੋਂ ਸੰਗਿਆਨ ਲੈਣਾ ਚਾਹੀਦਾ ਉਹਨਾਂ ਲੈਟਰਾਂ ਨੂੰ ਆਧਾਰ ਬਣ ਕੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਡਾਇਰੈਕਸ਼ਨ ਕਰਨੀ ਚਾਹੀਦੀ ਹੈ ਨਾ ਕਿ ਇਧਰ ਉਧਰ ਡਾਇਰੈਕਸ਼ਨ ਕਰਨ ਸੋ ਮੇਰੀ ਸੁਪਰੀਮ ਕੋਰਟ ਨੂੰ ਇਹੀ ਸਲਾਹ 기 ਕਿ ਤੁਰੰਤ ਕੇਂਦਰ ਸਰਕਾਰ ਨੂੰ ਡਾਇਰੈਕਸ਼ਨਾਂ ਜਾਰੀ ਕਰਕੇ ਮਸਲਾ 24 ਘੰਟਿਆਂ ਚ ਹੱਲ ਹੋ ਜਾਊਗਾ ਸੋ ਜੇ ਕੇਂਦਰ ਸਰਕਾਰ ਤੋਂ ਕਿਉਂ ਮੈਂ ਸਮਝਦਾ ਕੇਂਦਰ ਸਰਕਾਰ ਨੂੰ ਨੋਟਿਸ ਜਾਰੀ ਕਰਨਾ ਚ ਔਰ ਕੇਂਦਰ ਸਰਕਾਰ ਜਿਹੜੀ ਆ ਇਹ ਸਾਰੀਆਂ ਮੰਗਾ ਮੰਨਣ ਦੇ ਲਈ ਮਜਬੂਰ ਹੋਊਗੀ ਜੋ ਦੇਸ਼ ਦੀ ਸੁਪਰੀਮ ਕੋਰਟ ਨੇ ਆਰਡਰ ਜਾਰੀ ਕੀਤਾ ਵੀ ਢੱਲੇਵਾਲ ਸਾਹਿਬ ਨੂੰ ਨਹੀਂ ਜਿਹੜਾ ਹੈਗਾ ਹਸਪਤਲ ਪਹਤ ਕੀਤਾਵਾਇਆ ਜਾ ਸਕਦਾ ਕੋਈ ਹਲਦਾਰ ਉਸ ਤੋਂ ਕਿਸਾਨਾਂ ਕੋਲ ਗਿਆ ਸੀ ਬਿਲਕੁਲ ਸਾਡੀ ਲੀਗਲ ਟੀਮ ਜਿਹੜੀ ਆ ਉਹ ਕੰਮ ਕਰ ਰਹੀ ਆ ਬਿਲਕੁਲ ਅਸੀਂ ਪਹਿਲਾਂ ਵੀ ਕਿਸਾਨ ਜੁਨੇ ਦਾ ਪੱਖ ਸਰਦਾਰ ਜਗਜੀਤ ਸਿੰਘ ਢੱਲੇਵਾਲ ਜੀ ਦਾ ਪੱਖ ਬੜੀ ਮਜ਼ਬੂਤੀ ਦੇ ਨਾਲ ਦੇਸ਼ ਦੀ ਸੁਪਰੀਮ ਕੋਰਟ ਚ ਰੱਖਿਆਗਾ ਕੱਲ ਨੂੰ ਦੁਬਾਰਾ ਵੀ ਰੱਖਾਂਗੇ ਸਨਾ ਬੌਂਡ ਕੀਤਾ ਗਿਆ ਕੱਲ ਤੱਕ ਦਾ ਕਿ ਅ ਸਰਕਾਰ ਦਾ ਫੈਸਲਾ ਕੀ ਹੋਗਾ ਕਿਸਾਨਾਂ ਕੋਲ ਬਿਲਕੁਲ ਅਸੀਂ ਸਾਡੀ ਮੈਂ ਤਾਂ ਆਰਡਰ ਜਿਹੜੇ ਨੇ ਹਜੇ ਪੜੇ ਨਹੀਂ ਹੈਗੇ ਆਰਡਰ ਮੈਂ ਇੱਥੇ ਹੀ ਮੈਨੂੰ ਮਿਲੇ ਨੇ ਦੇਖੇ ਨੇਗੇ ਮੈਂ ਸੋ ਉਸ ਤੋਂ ਬਾਅਦ ਸਾਡੀ ਜਿਹੜੀ ਕਾਨੂੰਨੀ ਟੀਮ ਹੈ ਏਜੀ ਦਾ ਆਫਿਸ ਐਡਵੋਕੇਟ ਚੰਨਲ ਦਾ ਆਫਿਸ ਆ ਉਹ ਸਾਰੇ ਜਣੇ ਬੈਠ ਕੇ ਤੇ ਸਲਾਹ ਕਰਨਗੇ ਬਿਲਕੁਲ ਅਸੀਂ ਡੱਲੇਵਾਲ ਸਾਹਿਬ ਦੇ ਨਾਲ ਸਾਹਿਬ ਲਗਾਤਾਰ ਸੇਧ ਦੇ ਵਿੱਚ ਘਰਾਵਟ ਆ ਰਹੀ ਆ ਪੰਜਾਬ ਸਰਕਾਰ ਕਿੱਦਾਂ ਹੁਣ ਤਦਬਾਅ ਪਾਏਗੀ ਕਿਉਂਕਿ ਲਗਾਤਾਰ ਦਿਨ ਕਿਸ ਤਰ੍ਹਾਂ ਇਸ ਤਰ੍ਹਾਂ ਵਾਦੇ ਕਰ ਰਹੇ ਨੇ ਡੱਲੇਵਾਲ ਸਾਹਿਬ ਤੋਂ ਜ਼ੋਰ ਹੁੰਦੇ ਜਾ ਰਹੇ ਨੇ ਕਿਸ ਚੀਜ਼ ਦੀ ਢੀਠ ਕੀਤੀ ਬਿਲਕੁਲ ਅਸੀਂ ਤਾਂ ਡੇ 1 ਤੋਂ ਕਿਸਾਨੀ ਸੰਘਰਸ਼ ਦੇ ਨਾਲ ਆ ਪਹਿਲਾਂ ਪੁਰਾਣੇ ਸੰਘਰਸ਼ ਦੇ ਵਿੱਚ ਵੀ ਇਸ ਸੰਘਰਸ਼ ਦੇ ਵਿੱਚ ਵੀ ਬਿਲਕੁਲ ਨਾਲ ਖੜੇ ਆ ਅਸੀਂ ਬਾਰ ਬਾਰ ਇਹੀ ਕੇਂਦਰ ਸਰਕਾਰ ਨੂੰ ਪ੍ਰਜੋਰ ਅਪੀਲ ਕਰ ਰਹੇ ਆ ਕਿ ਤੁਰੰਤ ਗੱਲਬਾਤ ਕਰਕੇ ਮਾਮਲੇ ਦਾ ਹੱਲ ਹੋਣਾ ਚਾਹੀਦਾ ਦੁਬਾਰਾ ਕੱਲ ਨੂੰ ਸਾਡੇ ਮਾਨਯੋਗ ਸੀਐਮ ਸਾਹਿਬ ਵੀ ਆਜਣਗੇ ਕੱਲ ਨੂੰ ਦੁਬਾਰਾ ਅਸੀਂ ਸਟ੍ਰੈਟਜੀ ਜਿਹੜੀ ਆ ਉਹ ਰੀਡਿਫਾਈਨ ਕਰਕੇ ਅ ਮਸਲੇ ਦਾ ਹੱਲ ਹੋ ਗਿਆ। ਅੱਛਾ ਮੁਆਫਤ ਮਿਲਿਆ ਹੈ ਪੰਜਾਬ ਸਰਕਾਰ ਦਾ ਕੇਂਦਰ ਸਰਕਾਰ ਨਾਲ ਮੀਟਿੰਗ ਕੀਤੀ ਜਾਵੇ। ਹੋਰ ਹੀ ਟੌਪ ਦੇ ਉੱਪਰ ਕੈਬਨਿਟ ਦੀ ਮੀਟਿੰਗ ਕੀਤੀ ਜਾਵੇ। ਉਹਨਾਂ ਨੇ ਕਿਹਾ ਕਿ ਸੀਐਮ ਸਾਹਿਬ ਦਾ ਅਸਟਰੀਡੀਆ ਦੌਰਾ ਨੂੰ ਰੱਦ ਕਰਨਾ ਚਾਹੀਦਾ ਹੈ ਕਿਉਂਕਿ ਉਹ ਤੋਂ ਬਿਨਾ ਧਿਆਨ ਕੱਲ ਨੂੰ ਮਾਨਜੋਗ ਸੀਐਮ ਸਾਹਿਬ ਕੱਲ ਨੂੰ ਆ ਰਹੇ ਨੇ ਕਿ ਕੱਲ ਨੂੰ ਜਦਵਾਗੇ ਕਿਉਂਕਿ ਸਾਡੇ ਪ੍ਰਧਾਨ ਜੀ ਵੀ ਮਿਲ ਕੇ ਗਏ ਨੇ ਕਿ 스피ਕਰ ਸਾਹਿਬ ਵੀ ਮਿਲ ਕੇ ਗਏ ਨੇ ਅਸੀਂ ਕੱਲ ਉਹਨਾਂ ਨੇ ਬੈਠ ਕੇ ਅਸਲ ਜਿਹੜੀ ਰਣਨੀਤੀ ਬਣਾ ਕੇ ਜਿੱਦਾਂ ਦੀ ਵੀ ਸਹਾਇਤਾ ਅਸੀਂ ਉਹ ਕਰਾਂਗੇ। ਧੰਨਵਾਦ। ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਈ ਸੰਪਰ